ਲਓ ਜੀ, ਚੈੱਕ ਕਰੋ ਲੋਕੇਸ਼ਨ। ਉਹ ਸਭ ਤੋਂ ਉੱਚਾ ਪਹਾੜ ਨਜ਼ਰ ਆਉਣ ਡਿਆ ਮੈਨੂੰ। ਬੋਦੀ ਜਿਹੀ ਲੱਭਣ ਡਈ ਉਹਦੀ। ਹਾਂ ਮਨਦੀਪ? ਉਹ ਉੱਥੇ ਇੱਕ ਪਹਾੜ ਸੀ, ਉਹ ਨਿੱਕੀ ਜਿਹੀ ਬੋਦੀ ਲੱਭਣ ਡਈ। ਇੱਧਰ ਬਣਨਾ ਰੋਡ ਇਹਨਾਂ ਦਾ ਫੋਰ ਲੇਨ, ਫੋਰ ਲੇਨ ਹੀ ਕਹਿੰਦੇ ਆ। ਤੇ ਅਸੀਂ ਸਿਰਫ ਚੈੱਕ ਕਰਨ ਆਏ ਆ, ਸਰਵੇ ਕਰਨ ਵੀ ਕਿੱਥੇ ਕਿੱਥੇ ਫੋਰ ਲੇਨ ਕਿੱਥੇ ਗਿਆ ਉਹ। ਤੇ ਫੋਰ ਕਿਤੇ ਭਲਾਈ ਹੈ। ਪਹਾੜਾਂ ਦੇ ਪੈਰ ਕੱਢੀ ਜਾਂਦੇ ਆ ਥੱਲੋਂ ਤੇ ਫੇਰ ਆਂਹਦੇ ਜੀ ਪਹਾੜ ਡਿੱਗ ਪਏ ਤੇ ਪਹਾੜ ਤੇ ਆਪੇ ਡਿੱਗਣੇ ਆ। ਆਹ ਵੇਖੋ ਕੀ ਬਣਾਇਆ।
ਮਾਮਾ ਠਹਿਰ ਜਾ, ਜਾਲੇ ਸਾਨੂੰ ਪਹਿਲਾਂ ਬਸ।
ਇੱਧਰ ਚੈੱਕ ਕਰੋ ਤੁਸੀਂ।
ਜਿੱਡੇ ਰੋਡ ਚੌੜੇ ਕਰੀ ਜਾਂਦੇ ਨਾ, ਇੱਧਰ ਓਨਾ ਹੀ ਟ੍ਰੈਫਿਕ।
ਲਓ ਨਜ਼ਾਰੇ ਪਹਾੜਾਂ ਦੇ। ਕੀ ਕਹਿਣ ਡਿਆ ਮਨਦੀਪ?
ਮੈਂ ਜਿੱਡਾ ਰੋਡ ਚੌੜਾ ਕਰੀ ਜਾਂਦੇ, ਓਨੀ ਟ੍ਰੈਫਿਕ ਵੱਧਣੀ, ਅੱਗੇ ਲੋਕੀ ਆਪਣੀਆਂ ਗੱਡੀਆਂ ਨਹੀਂ ਲਿਆਉਂਦੇ ਹੁੰਦੇ।
ਵੱਧ ਜਾਣੀ ਆ ਉਹ।
ਮੈਂ ਤਾਂ ਚਲੋ।
ਇੱਧਰ ਗੱਭਰੂਆਂ ਦੀ ਸੁਸਤੀ ਨਹੀਂ ਲੱਥਣ ਡਈ, ਘਰੋਂ ਪਰੌਂਠੇ ਖਾ ਕੇ ਕਦੇ ਆ ਗਏ ਆ ਇਹ।
ਮੈਂ ਹੁਣ ਆ ਕੇ
ਤੇ ਘਰੋਂ ਵੀ ਖਾ ਆਏ ਤੇ ਇੱਥੋਂ ਵੀ ਖਾ ਲਏ ਇਹਨਾਂ ਰਾਹ ਚੋਂ ਵੀ। ਇੱਕ ਆਹ ਭਲਵਾਨ ਨੇ ਤੇ ਇੱਕ ਇਹਨੇ। ਇਹ ਪਰੌਂਠਿਆਂ ਨੂੰ ਬੜੀ ਮੱਤ ਦਿੰਦੇ ਆ ਤੇ ਸਾਨੂੰ ਘਰ ਵਾਲੇ ਨਹੀਂ ਪਚਣ ਡੇ ਅਜੇ। ਉਹ ਗੋਲਾ ਜਿਹਾ ਬਣ ਗਿਆ ਢਿੱਡ 'ਚ ਤੇ ਘੁੰਮ ਘੁੰਮ ਕੇ। ਕਿਉਂ ਸੰਮਿਆ?
ਚਾਚਾ ਕੋਕ ਲੱਭਣ ਡਿਆ ਤੇ ਕੋਕ ਲੱਭੀ ਨਹੀਂ।
ਕੋਕ ਨਹੀਂ, ਉਹ ਮਿਲੀ ਨਹੀਂ ਆ।
ਗੋਲੇ ਨੇ ਸੁਸਤੀ ਚੜ੍ਹੀ ਪੂਰੀ।
ਗੋਲਾ ਸਿਰ ਨੂੰ ਚੜ੍ਹ ਗਿਆ ਵਾ।
ਗੈਸ ਵਾਲੇ ਕੈਪਸੂਲ ਲੈ ਆਉਣੇ ਪਾਪਾ।
ਉਹ ਗੱਡੀ 'ਚ ਬਹਿਣਾ ਨਹੀਂ ਘੜੀ।
ਆਹੋ।
ਤੇ ਇਹ ਮੁੰਡਿਆਂ ਨੂੰ ਸੁਸਤੀ ਪਈ ਆ, ਗੱਲਬਾਤ ਇੱਕ ਸੁਣਾਉਣੀ ਇਹਨਾਂ ਹੈ ਨਹੀਂ ਕੋਈ।
ਟਨਲ, ਟਨਲ ਆ ਗਈ, ਟਨਲ।
ਅੱਗੇ ਆ ਗਿਆ ਇੰਗਲੈਂਡ ਵਾਲਾ ਬ੍ਰਿਜ।
ਗੱਲ ਕਰਾ ਰਹੀ ਠੀਕ ਹੈ।
ਉਹੀ ਆਉਂਦੀ ਵਾ। ਹੈਂ?
ਅਸੀਂ ਐਂਟਰ ਕਰ ਗਏ ਜੀ ਲੰਡਨ।
ਲਓ ਜੀ, ਮਸਕੀਕੋ ਪਾਰਕ ਆ ਗਈ। ਮਸਕੀਕੋ ਪਾਰਕ ਆ ਗਈ।
ਟੋਲ ਇੰਸਪੈਕਟਰ ਖਲੋਤੇ ਉਹਨਾਂ ਦੇ ਰਾਹ 'ਚ।
ਹਾਂ। ਹਰਿਆਲੀ ਬਹੁਤ ਆ, ਹੋਰ ਤੇ ਗੱਲਾਂ ਦੀਆਂ ਗੱਲਾਂ। ਰੂਹ ਖੁਸ਼ ਹੋ ਜਾਂਦੀ ਬੰਦੇ ਦੀ, ਤਾਂ ਹੀ ਤੇ ਲੋਕ ਭੱਜਦੇ ਆ ਇੱਧਰ ਨੂੰ। ਹੋਰ ਗੱਲ ਕੋਈ ਨਹੀਂ ਆ। ਹਵਾ ਪਾਣੀ ਤਾਜ਼ਾ ਵਾ ਤੇ ਬੰਦੇ ਦੀਆਂ ਅੱਖਾਂ ਹਰੀਆਂ ਹਰੀਆਂ ਹੋ ਜਾਂਦੀਆਂ ਵੇਖ ਵੇਖ ਕੇ। ਲਓ ਜੀ, ਦਰਸ਼ਨ ਕਰੋ ਮੰਦਰ ਦੇ।
ਇੱਧਰ ਆ ਖਾਈ, ਜਿਹਦੇ ਚ ਬਰਸਾਤ ਚ ਬਾੜ ਆਈ।
ਆਹ ਰੋਟੀ ਪਕਾਈ।
ਆ ਤੇ ਫਿਰ ਮੈਨੂੰ ਹੁਣ ਆਉਂਦਾ ਹੋਣੀ ਆ ਤੇ ਫਿਰ ਕੀ ਹੋ ਗਿਆ? ਆਹੋ।
ਲਓ ਜੀ, ਕਦੋਂ ਦੇ ਤੁਰੇ ਆਪਾਂ ਤੇ ਅਜੇ ਤੱਕ ਪੈਂਡਾ ਨਹੀਂ ਮੁੱਕਣ ਡਿਆ। ਪਤਾ ਨਹੀਂ ਮੁੰਡਿਆਂ ਨੇ ਕਿੱਥੇ ਕੁ ਜਾ ਕੇ ਖਿਲਾਰਨਾ ਕਿਸੇ ਪਹਾੜ ਦੀ ਬੋਦੀ ਤੇ।
ਬੰਦਾ ਨਹੀਂ ਆਉਣ ਡਿਆ।
ਤੇ ਸਾਡੇ ਨਾਲ ਬੈਠੇ ਨੇ ਬਾਬਾ ਰਾਮ ਰਹੀਮ, ਇਹ ਯੋਗਾ ਕਲਾਸਾਂ ਲਾਉਣਗੇ।
ਨਹੀਂ, ਉਹ ਰਾਮ ਰਹੀਮ ਨਹੀਂ ਭਰਾ, ਬਾਬਾ ਰਾਮਦੇਵ।
ਰਾਮਦੇਵ, ਰਾਮ, ਓਦਾਂ ਹੁਣ ਤੂੰ ਰਾਮ ਰਹੀਮ ਵਰਗੇ ਲੱਗਣ ਡਿਆ।
ਸਾਨੂੰ ਵੀ ਫੜ ਕੇ ਲੈ ਜਾਣਾ ਨਾ ਕਿਤੇ।
ਨਾ, ਹੁਣ ਤੂੰ ਰਾਮ ਰਹੀਮ ਵਰਗਾ ਲੱਗਣ ਡਿਆ ਓਦਾਂ।
ਆ ਬਸ ਗੁਫਾ 'ਚ ਪਹੁੰਚਣ ਹੀ ਆਲੇ ਆ।
ਤੇ ਉਧਾਰ ਕਰਨਗੇ ਦੁਨੀਆ ਦਾ।
ਪਰੋਲ ਤੇ ਆਏ। ਆ ਪਰੋਲ ਤੇ।
ਪੜੋਲ ਤੇ ਆਏ ਚੜ੍ਹ ਕੇ।
ਹਾਂ।
ਤੇ
ਜਾਂਦੇ ਆ ਕਹਿੰਦੇ, ਜਾਂਦੇ ਆ ਕਹਿੰਦੇ ਜਾਣਾ।
ਜਾਂਦੇ ਆ ਤੋਰੀ ਤੇ। ਤੇ ਸੁਸਤੀ ਇਹਨੂੰ ਪਈ ਉਦੋਂ ਦੀ ਜਦੋਂ ਦੇ ਅਸੀਂ ਤੁਰੇ ਆ। ਪਤਾ ਨਹੀਂ,
ਉਹ ਕੰਨਾਂ ਨੂੰ ਪਤਾ ਨਹੀਂ ਕੀ ਹੋ ਗਿਆ।
ਪਤਾ ਨਹੀਂ ਇਹਦੇ ਪਰੌਂਠੇ 'ਚ ਕਿਹੜੀ ਕਿਰਲੀ ਪੈ ਗਈ, ਜਿਹੜੀ ਇਹਨੂੰ ਲੈ ਕੇ ਹੀ ਬਹਿ ਗਈ।
ਕੰਨ ਬੰਦ ਹੋ ਗਏ ਮੇਰੇ ਤੇ ਓਏ।
ਆਈ ਤੇ ਚੜ੍ਹਨ ਦੇ ਜੇ।
ਆ ਗੱਡੀ ਲੈ ਕੇ ਆਉਣੀ ਜੋ ਮਰਜ਼ੀ ਹੋ ਜਾਏ। ਗੱਡੀ ਲੈ ਕੇ
ਸੌਦਾ ਬਣੂਗਾ ਤੇ ਲਿਆਵਾਂਗੇ।
ਆਉਂਦਿਆਂ ਤੇ ਆਉਂਦਿਆਂ ਉਤਰਨਾ ਹੀ ਹੈ ਕਿ ਨਹੀਂ ਵੀਰ?
ਆਹੋ, ਆਉਂਦਿਆਂ ਨਹੀਂ ਕੋਈ ਗੱਲ।
ਚੜ੍ਹਦੇ ਜਾਓ ਬਈ।
ਮੇਰੇ ਕੰਨ ਬੰਦ ਹੋ ਗਏ ਯਾਰ।
ਕੀ ਹੋਇਆ ਤੈਨੂੰ?
ਲਓ ਹਾਂ, ਕਰੋ ਹਾਂ ਯਾਰ ਚੈੱਕ ਹਰਿਆਲੀ ਹਰੂਲੀ। ਵੇਖੋ ਲੋਕਾਂ ਘਰ ਘਰ ਕਿੱਥੇ ਕਿੱਥੇ ਬਣਾਏ।
ਬੜੀ ਆਵਾਜ਼ ਆਈ।
ਜਿਹੜੀ ਇਹ ਲੋਕਾਂ ਨੂੰ ਖਿੱਚ ਪਾਉਂਦੀ ਆ, ਉਹ ਹਰਿਆਲੀ ਆ, ਹਨਾ? ਹਰਿਆਲੀ ਤੇ ਆ ਪਹਾੜ, ਤਾਂ ਹੀ ਲੋਕ ਭੱਜੇ ਆਉਂਦੇ ਇੱਧਰ ਨੂੰ। ਗੱਲ ਹੋਰ ਕੋਈ ਨਹੀਂ। ਗੱਲ ਕੀ ਹੈ?
ਭੱਜਣ ਵਾਲੀ ਤੇ ਗੱਲ ਝੂਠ।
ਆਹ ਵੇਖੋ ਸ਼ਹਿਰ ਕਿੱਥੇ ਵਸਿਆ। ਗੱਲ ਕੀ ਹੈ? ਮੋੜ ਘੋੜ ਬਹੁਤ ਨੇ।
ਉਹ ਜਿਹਨੂੰ ਉਹ ਨਹੀਂ ਦਿੱਤੀ ਗੱਡੀ ਆਪਣਾ ਇਟੀਓਸ ਪੈਟਰੋਲ।
ਆਹੋ, ਆਹੋ।
ਵੇਖੋ।
ਉਹ ਉਹਨੇ ਗੱਡੀ ਵੇਚੀ ਕਿਸੇ ਨੂੰ ਮਰੂਤੀ।
ਕਰੋ ਹਾਂ ਚੈੱਕ ਜਰਾ।
ਉਹ ਮਰੂਤੀ ਚਲ ਗਈ ਕੁੜੀ ਹੋਈ ਉਧਰ ਮੋਗੇ ਵਾਲੀ ਸਾਈਡ ਤੇ। ਉਹ ਹੁਣ ਬੋਲਦੀ ਇਹਦੇ ਨਾਂ ਹੀ, ਨਾ ਮੋਇਆਂ ਨੇ ਕਰਾਉਣੀ। ਉਹ ਕਦੇ ਕੁੜੀ ਹੋਵੇ ਹੋ ਗਿਆ।
ਕਿੱਦਾਂ ਮਰੂਤੀ ਦਾ?
ਮਰੂਤੀ ਦਾ ਨੰਬਰ ਨੋਟ ਹੋ ਗਿਆ ਵੀ ਇਹ ਬੱਕਰੇ ਚੁੱਕਣ ਪੈ ਗਏ। ਅੱਛਾ। ਉਹਨਾਂ ਦਰਖਾਸਤ ਦੇ ਦਿੱਤੀ। ਅੱਛਾ, ਉਹ ਜਦੋਂ ਗੇਮ ਘੁੰਮੀ ਸਾਰੀ, ਪੁਲਿਸ ਨੇ ਕੀਤੀ ਇਨਕੁਆਇਰੀ। ਉਹ ਗੱਡੀ ਨਿਕਲ ਆਈ ਜਾਊ ਦੇ ਨਾਂ ਤੇ।
ਅੱਛਾ।
ਭਾਊ ਦੇ ਨਾਂ ਗੱਡੀ ਨਿਕਲ ਆਈ, ਉਹ ਮੁਲਾਜ਼ਮ ਆ ਗਏ ਇੱਥੇ ਵੀ ਇਹ ਤੁਹਾਨੂੰ ਉੱਥੇ ਆਉਣਾ ਪੈਣਾ ਵਾ ਤੇ ਆਣ ਕੇ ਤੇ ਸਾਹਿਬ ਹੁਣਾਂ ਨਾਲ
ਮਰੂਤੀ ਨੇ ਯਾਦ ਕੀਤਾ ਤੇ ਆ ਲੱਗੀ।
ਵੀ ਆਣ ਕੇ ਸਾਹਿਬ ਹੁਣਾਂ ਨਾਲ ਮਿਲੋ।
ਤੇ ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਚੱਲ ਜਾਂਗੇ। ਉਹਨੇ ਨਾਲ ਲਏ ਇੱਕ ਦੋ ਜਣੇ ਹੋਰ ਮੋਤਬਰ ਬੰਦੇ। ਤੇ ਉਹ ਚਲ ਗਏ ਉੱਥੇ ਥਾਣੇ। ਉਹਨਾਂ ਨੇ ਜਾ ਕੇ ਤੇ ਉਹਨੂੰ ਅੰਦਰ ਬਾਹਲਿਆ। ਆਂਦਾ ਵੀ ਤੁਸੀਂ ਇਹ ਮਰੂਤੀ 'ਚ ਬੱਕਰੇ ਚੁੱਕਣ। ਆਂਦਾ ਭਾਈ ਮੈਂ ਦੱਸ ਤੁਹਾਨੂੰ ਬੱਕਰੇ ਚੁੱਕਣ ਵਾਲਾ, ਮੈਂ ਏਡੀ ਦੂਰੋਂ ਬੱਕਰੇ ਚੁੱਕਣ ਵਾਲਾ ਮਰੂਤੀ ਤੇ? ਮੈਂ ਤੇ ਵੇਚਤੀ ਆ ਤੇ ਘਰ ਦੀ ਨੇ ਪੈਸੇ ਦਿੱਤੇ ਉਹਨੂੰ ਬੈੱਡ ਬਣਾਉਣ ਵਾਸਤੇ। ਜਦੋਂ ਗੱਲਬਾਤ ਕੀਤੀ ਉਹਨਾਂ ਦੀ, ਗੱਲਬਾਤ ਨਿਬੜੀ ਸਾਰੀ 20 ਕੇ 25 ਹਜ਼ਾਰ ਚ। 20-25 ਹਜ਼ਾਰ ਰੁਪਈਆ ਦੇ ਕੇ
ਉਹ ਤੇ ਟ੍ਰੇਨ ਜੀ ਜਿਹੜੀ।
ਤੇ ਉੱਥੋਂ ਨਿਕਲਦੇ ਆ ਥਾਣਿਓਂ। ਥਾਣਿਓਂ ਨਿਕਲਦੇ ਆ ਤੇ ਉਧਰੋਂ ਬਾਅਦ ਚ ਜਿਹੜੇ ਨਾਲ ਗਏ ਉਹਨਾਂ ਨੂੰ ਭੁੱਖ ਭੱਖ ਵੀ ਲੱਗਣੀ। ਉਹ ਆਂਦੇ ਵੀ ਮਤਲਬ ਆਪਾਂ ਰੋਟੀ ਰੂਟੀ ਤੇ ਖਾਈਏ ਕਿਤੋਂ ਢਾਬੇ 'ਚ ਬਹਿ ਕੇ। ਆਂਦਾ ਚਲੋ। ਰੋਟੀ ਰੂਟੀ ਖਾਧੀ, ਉੱਥੋਂ ਨਿਕਲੇ ਤੇ ਉਹਦੀ ਘਰ ਦੀ ਦਾ ਫੋਨ ਆ ਗਿਆ। ਜਦੋਂ ਫੋਨ ਆਇਆ ਨਾ, ਆਂਦੀ ਹੈਲੋ, ਹਾਂਜੀ ਕਿੱਥੇ? ਆਂਦਾ ਵੀ ਬਸ ਉਦੋਂ ਤੁਰਿਆ। ਤੇ ਆਂਦਾ ਅੱਗੋਂ ਦੀ ਘਰ ਦੀ ਆਂਦੀ ਬੈੱਡ ਬਣ ਗਏ? ਆਂਦਾ ਆਹੋ, ਬਸ ਪਾਵੇ ਲੱਗਣ, ਪਾਵੇ ਲੱਗਣ ਡੇ, ਬਾਕੀ ਬੈੱਡ ਵਾਲੇ ਤੇ ਕਹਿੰਦਾ ਪੈਸੇ ਉੱਥੇ ਲੱਗ।
ਹੈਲੋ।
ਚਾਚੀ, ਉਹ ਵੇਖੋ ਇੱਧਰ ਬੱਦਲ ਆ।
ਇੱਧਰ ਵੇਖੋ ਯਾਰ, ਬੱਦਲ ਦਾ ਕਰੋ ਕੰਮ ਚੈੱਕ।
ਜੀ ਜਨਾਬ।
ਐਵੇਂ ਲੱਗਣ ਡਿਆ ਵੀ ਮੀਂਹ ਜਿੱਦਾਂ ਹੁਣੇ ਹੀ ਪੈਣਾ।
ਜਿੱਦਾਂ ਬੱਦਲ ਇੱਥੇ ਹੀ ਆ ਗਿਆ ਲਾਗੇ ਹੀ।
ਹੈਂ? ਉਹ ਨਹੀਂ, ਅੱਜ ਗਏ ਸਵਾਦ।
ਪੰਚ ਗੱਡੀਆਂ ਬੜੀਆਂ ਕਾਮਯਾਬ।
ਅੱਜ ਗਏ ਸਵਾਦ ਤੇ।
ਇੱਥੇ ਕੁਦਰਤ ਦਾ ਅਹਿਸਾਸ ਹੁੰਦਾ ਬੰਦੇ ਨੂੰ ਆ ਕੇ ਨਾ, ਗੱਲ ਹੋਰ ਕੋਈ ਨਹੀਂ।
ਐਤਵਾਰ ਕਰਕੇ
ਗੱਲ ਕੀ ਹੈ?
ਮੈਂ ਤਾਂ ਕਦੀ ਐਤਵਾਰ।
ਇਹ ਹਿਮਾਚਲ ਦੇ ਬਾਜ਼ਾਰ। ਤੇ ਲੈਣੀ ਸੀ ਅਸੀਂ ਕਾਰ ਤੇ ਕਹਿੰਦੇ ਸੌਦਾ ਹੋ ਗਿਆ ਉਹਦਾ।
ਯਾਰ।
ਆਉਣ ਤੇ ਡਈ ਹਵਾ।
ਨਹੀਂ, ਹਵਾ ਘਟ ਗਈ ਬਿਲਕੁਲ।
ਇਹ ਕੀ ਚੱਕਰ ਹੋਇਆ?
ਗਰਮੀ ਹੋ ਗਈ ਗੱਡੀ ਤੇ, ਹੈਨਾ?
ਕਿੱਧਰ ਆਇਆ ਨੂੰ ਕਰਦੀਆਂ ਨੂੰ?
ਹਾਂਜੀ ਹਾਂਜੀ, ਇੱਥੋਂ ਲੈਫਟ ਹੋ ਗਿਆ।
ਤੇਰੀ ਭੈਣ ਦੇ ਨਾਲ। ਉੱਤੇ ਕਿੱਧਰ ਤੁਰੇ ਫਿਰਨਾ ਰੋਟੀ ਖਾਣ?
ਵੇਖੋ ਵਿਊ, ਕਿਆ ਵੈਦਰ ਹੈ।
ਜਾਣਾ ਉਹਦੇ ਥੱਲੇ ਜਾ ਕੇ ਖਾਣਾ।
ਬੱਦਲ ਲਾਗੇ ਲਾਗੇ ਤੁਰੇ ਫਿਰਨ ਡੇ ਆ।
ਜਾਣਾ ਉਹ ਤੇ।
ਇੱਧਰ ਸਾਡੇ ਗੱਭਰੂ ਚਾਹ ਪਾਣੀ ਪੀ ਕੇ ਹਟੇ ਆ ਜੀ।
ਮੈਂ ਕਹਿਣ ਡਿਆ।
ਉੱਤੇ ਜਾਣਾ ਵਾ?
ਜਾਣਾ ਉੱਤੇ, ਪਹਿਲਾਂ ਉਹਨੂੰ ਗੱਡੀ ਵਾਲੇ ਨੂੰ ਫੋਨ ਕਰੋ ਕੀ ਆਂਦਾ ਵਾ।
ਆ ਗਏ, ਆ ਗਏ, ਆ ਗਏ।
ਉੱਤੇ ਐਸੇ ਉਮਰੇ ਜਾਣਾ।
ਮਰਸੀਡੀਜ਼ ਤੇ ਆਉਣਾ ਨਾ?
ਉੱਤੇ ਐਸੇ ਉਮਰੇ ਚੱਲ ਜਾਣਾ ਜੀ।
ਆਹੋ, ਤੇ ਜਦੋਂ ਸੰਦੇਸ਼ ਆ ਗਿਆ।
ਫੋਨ ਨਹੀਂ ਚੁੱਕਣ ਡਿਆ।
ਉਹਨੂੰ ਪਾ ਕੀ ਹੈ ਨਾ।
ਤੇ ਇੱਧਰ ਸਾਡੇ ਗੱਭਰੂ ਦੀ ਸੁਸਤੀ ਨਹੀਂ ਲਹਿਣ ਡਈ, ਪਤਾ ਨਹੀਂ ਇਹਨੂੰ ਕੀ ਖਾ ਲਿਆ ਇਹਨੇ।
2-3 ਦਿਨ ਹੋ ਗਏ, ਕਹਿੰਦੇ ਸੁੱਤਾ ਨਹੀਂ ਮੈਂ। ਲੱਗਦਾ ਕਿ ਨਹੀਂ ਸਾਡਾ ਚਾਚਾ ਪੂਰਾ ਬਾਬਾ?
ਹਾਂ, ਹੈ ਹੀ ਬਾਬਾ ਵਾ ਤੇ।
ਭਰਾਵਾ ਵੇਖ ਲਾ, ਉਹਨੇ ਫੋਨ ਹੀ ਨਹੀਂ ਚੁੱਕਿਆ ਬੰਦੇ ਨੇ, ਆ ਗਿਆ, ਅਸੀਂ ਪਹੁੰਚ ਗਏ ਜੀ।
ਉਹ ਕੁੜੀ ਹੋਵੇ, ਜਿਹੜਾ ਕੰਮ ਕਰਨ ਆਏ ਜੇ ਉਹ ਕਰ ਲਓ ਪਹਿਲਾਂ।
ਆਇਓ ਮੱਛੀ ਜੋ।
ਇਹ ਰਸਤਾ ਜਾਣ ਡਿਆ ਮਕਲੌੜਗੰਜ।
ਮੇਰੀ ਬਣਾ ਨਾ ਗੱਲ ਨਾ ਕਰੀ, ਆ ਵੇਲਾ ਮੇਰਾ ਕੀ ਹਾਲ ਹੋਣ ਡਿਆ ਗੱਲ।
ਮਕਲੋੜਗੰਜ ਗਾਂ ਵਾ ਜੇ।
ਅੱਗੇ ਆ ਕਿ ਤਾਂ ਵਜੇ।
ਅੱਛਾ, ਸਾਡੇ ਸਕੂਲ ਵਾਲੇ ਕਹਿੰਦੇ ਤੁਹਾਡੀ ਟ੍ਰਿਪ ਕਰਨੀ।
ਬਾਅਦ ਕਿਹਦੇ ਕੋਲ ਪੁੱਛ ਲੈ ਭੈਣ ਗੱਡੀ ਬਾਰੇ, ਉਹ ਤੇ ਫੋਨ ਹੀ ਚੁੱਕਣ ਡਿਆ ਵੀ ਸਾਡਾ ਕੀ ਹਾਲ ਹੋ ਗਿਆ।
ਤੇ ਜਿਹੜੀ ਅਸੀਂ ਟ੍ਰਿਪ ਲਿਆਏ ਉਹ ਮਾੜੀ।
ਇਹਨਾਂ ਕਿਹਾ ਪਹਿਲਾਂ ਇਹ ਵੇਖ ਲਾ ਨਾ,
ਆਹ ਚਰਚ ਆ ਗਈ ਆ ਵੇਖੋ।
ਉਹ ਚਰਚ ਤੇ ਆ ਗਈ ਆ, ਉਹ ਇੱਥੇ ਰਹਿਣੀ ਆ।
ਹਾਂ,
ਜਾਣਾ ਕਿੱਥੇ ਆ?
ਅੱਗੇ ਕਿੰਨਾ ਹਟਵਾਵਾਂ, ਤੂੰ ਇਹ ਵੇਖ ਨਾ।
ਕਿੱਥੇ ਇੱਥੋਂ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ।
ਜਾਣਾ ਕਿੱਥੇ ਆ?
ਮਕਲੌੜਗੰਜ।
ਅੱਗੇ ਜਾਮ ਬੜਾ ਹੀ ਵੀਰ, ਜੇ ਅਸੀਂ ਫਸ ਗਏ ਫਿਰ ਹਮ ਫਸ ਗਏ।
ਨਹੀਂ ਲਵ, ਜਾਣਾ ਕਿੱਥੇ ਗਿਆ?
ਮਕਲੌੜ ਹੀ ਮੈਕਲੋ ਹੀ ਕਹਿੰਦੇ ਜਾਣਾ।
ਉਹ ਮਤਲਬ
ਉਹ ਮੇਨ ਚੌਂਕ ਤੋਂ ਹੋ ਕੇ ਆ ਜੰਨੇ ਆ, ਹੋਰ ਕਿੱਥੇ ਜਾਣਾ।
ਅੱਛਾ,
ਹਾਂ, ਉਹ ਤੇ ਉਧਰ ਤੁਸੀਂ ਉਹ ਧਰਮਕੋਟ ਵਾਲੀ ਸਾਈਡ ਤੇ ਕਹਿੰਦੇ ਜੇ, ਉਹ ਤੇ ਗੁਰੂਆ
ਉਹ ਨਹੀਂ, ਉਹ ਹੈ ਨਾ ਉਹ ਤਾਂ ਬਹੁਤ ਪੈਂਦਾ ਨਾ।
ਉਹ 1.5 ਕਿਲੋ, ਉਹ 1.5 ਕਿਲੋਮੀਟਰ ਪੈਂਦਾ ਹੀ।
ਨਹੀਂ, ਖੁੱਲਾ ਹੀ ਆ, ਜਾਣ ਦੇ।
ਤੇ ਇੱਥੇ ਭੀੜ ਬਹੁਤ ਆ ਅੱਜ ਐਤਵਾਰ ਕਰਕੇ, ਹਨਾ? ਦੁਨੀਆ ਦੂਰੋਂ ਦੂਰੋਂ ਆਈ ਆ।
ਨਾ ਕਰ ਉਹ ਫੋਨ ਨਹੀਂ ਚਾਰਜ ਲਾਇਆ।
ਹੁਣ ਆਪਾਂ ਪਹੁੰਚ ਗਏ ਮਕਲੌੜਗੰਜ। ਇਹੋ ਹੀ ਅਮਨਦੀਪ, ਮਕਲੌੜਗੰਜ ਹੀ ਹੈ।
ਆਹੋ,
ਇੱਧਰ ਬੱਦਲ ਹੀ ਬੱਦਲ ਆ, ਥੱਲੇ ਲੱਭਦਾ ਕੱਖ ਵੀ ਨਹੀਂ, ਧੁੰਦ ਪਈ ਪੂਰੀ, ਬਸ ਚਾਰ ਚੁਫੇਰੇ ਦਰਖਤ ਹੀ ਦਰਖਤ ਆ। ਇਹ ਆ ਮਕਲੋੜਗੰਜ ਵਾਲਾ ਬਾਜ਼ਾਰ। ਅੱਜ ਐਤਵਾਰ ਕਰਕੇ ਬਾਜ਼ਾਰ ਵਿੱਚ ਵੀ ਗਹਿਮੋ ਗਹਿਮ ਆ। ਜਾਣਾ ਕਿੱਥੇ ਆ ਕਿ ਚੜਾਈ ਚੜੀ ਜਣੀ ਅੱਜ
ਪੰਜਾਬੀ ਢਾਬਾ।
ਲੱਲੀਏ ਇੱਥੋਂ।
ਉਹ ਯਾਰ ਇੱਕ ਮਿੰਟ ਚ ਤਾਂ ਕੋਈ ਮਤਲਬ ਪੂਰਾ ਬਣਾ ਹੋਇਆ ਨਹੀਂ ਜਾਂਦਾ। ਉਹ ਤੈਨੂੰ ਪਤਾ ਉਹ ਯਾਰ ਤੂੰ ਜਵਾਬ ਹੋਣਾ। ਬਾਕੀ ਚੱਲ ਕੋਈ ਨਹੀਂ, ਉਹ ਬੜੀ ਦੂਰ ਆ ਜੇ
ਤੁਰਦੇ ਤੁਰਦੇ ਅਸੀਂ ਕਿੱਥੇ ਆ ਗਏ? ਵਾਟਰਫਾਲ ਵੇਖਣਾ ਮੁੰਡੇ ਕਹਿੰਦੇ,
ਯਾਰ, ਉਥੋਂ ਟੈਂਪੂ ਤੇ ਆਈਏ ਲਵ।
ਤੇ ਵਾਟਰਫਾਲ ਦਾ ਤੇ ਪਤਾ ਨਹੀਂ, ਤੁਰਦਿਆਂ ਤੁਰਦਿਆਂ ਵਾਲ ਝੜ ਜਾਣੇ ਲੱਗਦੇ।
ਬਹੁਤ ਤਰਾਇਆ ਅੱਜ ਮੁੰਡਿਆਂ ਨੇ। ਇੱਕ ਤੇ ਅੱਜ ਐਤਵਾਰ ਆ, ਐਤਵਾਰ ਕਰਕੇ ਭੀੜ ਬੜੀ ਆ ਤੇ ਗੱਡੀਆਂ ਦਾ ਰਸ਼ ਬਹੁਤ ਸੀ, ਆਪਾਂ ਨੂੰ ਗੱਡੀ ਪਿੱਛੇ ਲਾਉਣੀ ਪਈ, ਗਾੜੀ ਸਾਨੂੰ ਆਉਣਾ ਪਿਆ ਤੁਰ ਕੇ। ਹੋਰ ਗੱਲਾਂ ਦੀਆਂ ਗੱਲਾਂ। ਵੈਦਰ ਬੜਾ ਸੋਹਣਾ ਇੱਥੇ। ਆਹ ਵੇਖੋ ਉੱਪਰ ਬੱਦਲ ਕਿੱਦਾਂ।
ਗੋਲ ਗੱਪੇ ਆਏ ਓਏ।
ਆਹੋ ਨਜ਼ਾਰੇ ਵੇਖਣ ਲੋਕੀ ਆਉਂਦੇ ਆ ਇੱਥੇ। ਵੇਖੋ ਹਿਮਾਚਲ ਦਾ ਬਾਜ਼ਾਰ, ਮੇਲੇ ਵਾਂਗੂ ਹੀ ਰੌਣਕ ਆ ਇੱਥੇ। ਲਓ ਜੀ, ਵੇਖੋ ਨਜ਼ਾਰੇ। ਸਭ ਸਹੀ ਹੋ ਗਏ ਆਪਾਂ। ਕਿੱਥੋਂ ਆਏ ਹਨਾ?
ਆ ਗਏ, ਆ ਗਏ, ਬਸ ਆ ਥੋੜੇ ਰਹਿ ਗਏ।
ਵੇਖੋ ਇੱਧਰ ਦਾ ਮੌਸਮ। ਵੇਖੋ ਉੱਪਰ ਦਾ ਨਜ਼ਾਰਾ। ਬੜੀ ਦੂਰੋਂ ਆਏ ਆਪਾਂ। ਉਹ ਲੱਭਣੋਂ ਹਟ ਗਏ ਸ਼ਹਿਰ ਜਿਹਾ ਜਿੱਥੋਂ ਆਪਾਂ ਆਏ, ਅੱਗੇ ਲੱਭਣ ਡਿਆ ਸੀ।
ਬੱਦਲ ਆ ਗਏ।
ਬੱਦਲ ਆ ਗਏ ਗਾੜੀ।
ਮੈਂ ਕਹਿੰਦਾ ਵੀਰ,
ਇੱਕ ਬੰਦਾ ਸਾਡਾ ਥੱਕ ਗਿਆ, ਉਹ ਬਹਿ ਗਿਆ, ਕਹਿੰਦਾ ਮੈਂ ਨਹੀਂ ਜਾਣਾ ਹੁਣ ਉੱਤੇ।
ਮੈਂ ਕਹਿੰਦਾ
ਵੇਖੋ ਨਜ਼ਾਰਾ, ਬੱਦਲ ਆ ਤੁਰੇ ਫਿਰਦੇ ਲਾਗੇ ਹੀ।
ਵੀਰ, ਜੇ ਲਾਉਣਾ ਫਿਰ ਇੱਥੇ ਚੱਲੀਏ, ਚੱਲ ਇੱਥੇ ਲਾ ਲਈ।
ਵੇਖੋ ਕੁਦਰਤੀ ਨਜ਼ਾਰੇ ਤੇ ਕਿੱਦਾਂ ਚੱਲਦੇ ਫੁਹਾਰੇ, ਲਾਗੇ ਲਾਗੇ ਬੱਦਲ ਤੇ ਇੱਧਰ ਸਾਡਾ ਟੱਬਰ।
ਯਾਰ ਆਨੰਦ ਆ, ਆਨੰਦ ਲਓ ਦੁਨੀਆ ਦੇ।
ਮੈਂ ਕਿਹਾ ਕਿਆ ਬਾਤਾਂ, ਨਜ਼ਾਰੇ ਆਈ ਜਾਣ ਡੇ,
ਹਾਂ,
ਅਸੀਂ ਤਾਂ ਆਨੰਦ ਲੈਣ ਆਏ, ਤੀਆਂ ਲੱਗੀਆਂ ਪਈਆਂ।
ਨਜ਼ਾਰੇ ਜਾਈ ਜਾਣ ਡੇ। ਆਹੋ, ਨਜ਼ਾਰੇ ਆਈ ਜਾਣ ਡੇ, ਨਜ਼ਾਰੇ ਜਾਈ ਜਾਣ ਡੇ।
ਮਗਰ ਲੱਗੀਆਂ ਪਈਆਂ।
ਆਏ ਅਸੀਂ ਕੁਝ ਕਰਨਾ, ਕਰਨਾ ਹੀ ਕੁਝ ਡੇ ਆ, ਪਰ ਜੋ ਅਸੀਂ ਕਰਨਾ ਏ ਉਹ ਗੱਲ ਬਣੀ ਨਹੀਂ ਨਾ।
ਆਹੋ, ਆਏ ਅਸੀਂ ਕੰਮ ਹੀ। ਚੱਲ ਕੋਈ ਤੇ ਕੁਛ ਤੇ ਬਣਿਆ ਨਾ।
ਆਏ ਇਹੀ ਕੰਮ ਹੀ ਸਾਰੇ ਚੜੇ ਤੇ ਬੱਦਲ ਆਏ ਹੈ ਓਏ।
ਵੇਖੋ ਕੁਦਰਤ ਦੇ ਨਜ਼ਾਰੇ। ਆਹ ਚੀਜ਼ਾਂ ਵੇਖਣ ਦੁਨੀਆ ਆਉਂਦੀ ਜੇ ਇੱਥੇ ਹਿਮਾਚਲ 'ਚ।
ਆਹ ਗਾਂ।
ਨਾ ਨਾ ਨਾ,
ਚੱਲੀਏ ਥੱਲੇ। ਮਾਂ ਲਿਆ ਤੂੰ ਵੀਰ।
ਹੈਂ? ਕਹਿੰਦੇ ਜਿਹਨੇ ਪਹਾੜਾਂ 'ਚ ਆ ਕੇ ਮੈਗੀ ਨਹੀਂ ਖਾਧੀ, ਉਹਨੇ ਕੀ ਖਾਧਾ? ਹੈਂ ਵੇ?
ਬਿਲਕੁਲ।
ਸਹੀ ਗੱਲ ਆ।
ਉਹ ਤੇ ਮੈਂ ਰਿਹਾ ਹੀ ਫਿਰ ਉਹ ਹੀ ਤੇ।
ਇੱਧਰ ਮੁੰਡੇ ਮੈਗੀ ਵਾਲੇ ਡੂੰਘਿਆਂ ਨੂੰ ਚੰਬੜੇ ਆ, ਪੂਰੇ ਪੂਰੇ ਨਜ਼ਾਰੇ ਲੈਣ ਡਏ ਆ। ਤੇ ਮੈਗੀ ਆ ਕਿ ਸੁੰਡੇ ਆ?
ਵੈਸੇ ਮੈਗੀ ਆ ਪਰ ਪਹਾੜੀ ਸੁੰਡੇ ਆ।
ਮੈਂ ਕਿਹਾ ਇਹੋ ਜਿਹੇ ਮੌਸਮ 'ਚ ਬਹਿ ਕੇ ਖਾਣ ਪੀਣ ਦਾ ਨਜ਼ਾਰਾ ਹੀ ਕੋਈ ਹੋਰ ਆ, ਭਾਵੇਂ ਮੈਗੀ ਹੋਵੇ ਤੇ ਭਾਵੇਂ ਚਿਪਸ ਹੋਵੇ।
ਨਜ਼ਾਰੇ ਪੂਰੇ। ਆ ਜਾਓ ਹੁਣ ਨਾਲ ਆ ਜਾਓ ਹੁਣ।
ਮੇਰਾ ਮਨ ਨਹੀਂ ਮੰਨਣ ਡਿਆ।
ਕੀ ਗੱਲ?
ਦੇਖੋ ਰਾਤ ਦੀ ਰੌਣਕ।
गलत लग रहा है मेरे को।
मैंने चश्मा चेंज नहीं किया, वो बात दूसरी है, ठीक है।
लेकिन ये बंदा गंदा है, ये बात दूसरी है।
गंदा है, इसीलिए तो धंधा है।